ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਯਾਦਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਵੀਰ ਕੋਲ। ਅੱਜ ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤਾਜ਼ੀਆਂ ਸੂਈਆਂ, ਤੇ ਦੋ ਦਿਖਾਵਾਂਗੇ ਆਪਾਂ ਵੈੜਾਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਇੱਕ ਤੁਹਾਨੂੰ ਬੂਰੀ ਦਿਖਾਉਣੀ ਆ ਟੌਪ ਦੀ, ਚੰਗੀ ਸੋਹਣੀ ਸੁਨੱਖੀ, ਮਗਰ ਵੀ ਕੱਟੀ ਆ, ਉਹ ਵੀ ਬੂਰੀ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਲੈਂਦੇ ਆ ਵੀਰ ਕੋਲ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ ਭਾਈ, ਤੁਸੀਂ ਸੁਣਾਓ ਜੀ।
ਤੇ ਕਿੰਨੇ ਪਸ਼ੂ ਅੱਜ?
ਅੱਜ ਭਾਜੀ ਚਾਰ ਜੇ।
ਚਾਰ, ਤੇ ਇੱਕ ਬੂਰੀ ਲਿਆਂਦੀ ਹੈ।
ਬੂਰੀ ਭਾਜੀ ਬਹੁਤ ਟੌਪ ਦੀ ਨਿਕਲੀ।
ਠੀਕ ਹੈ ਜੀ। ਤੇ ਕੱਟੀ ਵੀ ਮਗਰ ਬੂਰੀ?
ਕੱਟੀ ਭਾਈ ਬਹੁਤ ਟੌਪ ਦੀ, ਮਗਰ ਬੂਰੀ ਕੱਟੀ ਹੈ।
ਠੀਕ ਆ।
ਹਰਿਆਣੇ ਦੇ ਕੋਈ ਗੋਲਡਨ ਸਾਹਣ ਉਹਦੀ।
ਐਡਰੈਸ ਦੱਸ ਦਿਓ ਇੱਕ ਵਾਰ ਜੀ।
ਪਿੰਡ ਭਾਈ ਯਾਦਪੁਰ ਸੇਖਵਾਂ।
ਹਾਂਜੀ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਕੀ ਹੈ ਜੀ?
ਨਾਮ ਮਨਦੀਪ ਸਿੰਘ ਭਾਜੀ।
ਫੋਨ ਨੰਬਰ ਦੱਸ ਦਿਓ ਜੀ।
73472 69166।
ਤੇ ਪਹਿਲਾਂ ਪਾਈ ਸੀ ਵੀਡੀਓ, ਕਿੱਦਾਂ ਮਾਲ?
ਸ਼ਾਮ ਨੂੰ ਵਿਕ ਗਿਆ ਜੀ।
ਠੀਕ, ਸ਼ਾਮ ਨੂੰ ਹੀ।
ਸ਼ਾਮ ਨੂੰ ਭਾਜੀ ਵਿਕ ਗਿਆ ਜੀ।
ਸਹੀ ਆ। ਹਾਂਜੀ। ਤੇ ਇੱਕ ਦੋ ਪੀਸ ਹੀ ਲਿਆਉਣੇ ਜਦੋਂ ਲਿਆਉਣੇ ਚੰਗੇ, ਹੈਂ?
ਦੋ ਚਾਰ ਚਾਹੀਦੇ, ਹਾਂਜੀ।
ਠੀਕ ਹੈ।
ਬਾਅਦ ਵਿੱਚ ਫਿਰ ਵਿਕ ਗਿਆ ਜੀ।
ਠੀਕ ਆ।
ਹਾਂਜੀ।
ਤੇ ਬੂਰੀ ਝੋਟੀ ਬੜੀ ਸੋਹਣੀ ਆ ਤੁਹਾਡੀ।
ਬਹੁਤ ਟੌਪ ਦੀ।
ਕਿੱਦਾਂ, ਦੰਦਾਂ 'ਚ ਆ ਇਹ?
ਆਹ ਚਾਰ ਦੰਦ ਆ ਭਾਜੀ, ਪਹਿਲਾ।
ਚਾਰ ਦੰਦ। ਤੇ ਪਹਿਲਾਂ ਆਪਾਂ ਵੈੜਾਂ ਦਿਖਾ ਦਈਏ ਫਿਰ।
ਵੈੜਾਂ ਵਿਖਾ ਦਿਓ ਭਾਜੀ।
ਠੀਕ ਹੈ, ਵੈੜਾਂ ਤੋਂ ਕਰਦੇ ਹਾਂ ਸ਼ੁਰੂਆਤ। ਆ ਪਹਿਲੇ ਨੰਬਰ ਵਾਲੀ ਵੈੜ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਭਾਈ 18 ਕਿਲੋ ਜੀ।
18 ਕਿਲੋ।
ਹੈਗਾ 19 20 ਮੰਨ ਲਓ, 18 ਕਿਲੋ ਠੰਡਾ ਕਰਕੇ ਦੁੱਧ ਹੈਗਾ ਜੀ।
ਅੱਛਾ, 18 ਕਿਲੋ ਦੁੱਧ ਹਾਜ਼ਰ ਆ ਜਿਹੜਾ।
ਹਾਂਜੀ, ਅਜੇ 15 ਦਿਨ ਸੂਈ ਨੂੰ ਹੋਏ ਜੀ।
ਬੱਚਾ ਕੀ ਮਗਰ ਇਹਦੇ?
ਮਗਰ ਵੱਛਾ ਜੀ ਭਾਜੀ।
ਵੱਛਾ ਜਿਹੜਾ ਉਹ ਪਿੱਛੇ ਡੱਬਾ ਬੱਝਾ ਹਨਾ?
ਹਾਂਜੀ, ਹਾਂਜੀ।
ਆਹ ਵੱਛਾ ਇਹਦਾ ਤੇ 18 ਕਿਲੋ ਦੁੱਧ।
ਹਾਂ, 18 ਕਿਲੋ।
ਸੂਆ ਕਿੰਨਵਾਂ ਜੀ ਇਹਦਾ?
ਉਹ ਭਾਈ ਦੂਜਾ, ਛੇ ਦੰਦ ਆ ਉਹ।
ਛੇ ਦੰਦ।
ਹਾਂਜੀ।
ਤੋਰੋ ਵੀਰ ਜੀ, ਇਹਨੂੰ ਖੋਲੋ। ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ, ਚੰਗੀ ਕੁਆਲਿਟੀ ਦਾ ਜੀ। ਆਹ ਵੇਖੋ, ਕੱਦ ਕਾਠ ਵੀ ਚੰਗਾ ਸੋਹਣਾ। 18 ਕਿਲੋ ਦੁੱਧ ਹੁਣ ਜਿਹੜਾ ਹਾਜ਼ਰ ਆ ਜੀ ਇਹਦੇ। ਥਣ ਬੜੇ ਸੋਹਣੇ ਲੱਗੇ ਆ, ਮਗਰ ਇਹਦੇ ਵੱਛਾ।
ਮੱਝਾਂ ਵਾਲੀ ਚਵਾਈ ਭਾਈ, ਮੋਟੀ ਮੋਟੀ ਚਵਾਈ ਹੈ।
ਠੀਕ ਹੈ ਜੀ। ਕਰੋ ਚੈੱਕ। ਆ ਜਾਓ ਭਾਜੀ, ਮੋੜ ਲਿਆਓ। ਲੇਵਾ ਵੀ ਚੰਗਾ ਸੋਹਣਾ ਵਾ ਜੀ, ਕੁਆਲਿਟੀ ਵੈੜ ਦੀ ਚੰਗੀ ਆ। ਆਹ ਵੇਖੋ।
ਉਹਦੀ ਧੀਰੀ ਭਾਈ ਠੰਡੀ ਹੈ, ਦੋਵੇਂ ਬੰਨੇ ਬਹਿ ਕੇ ਚੋਨੇ ਜੀ, ਕੋਈ ਗੱਲ ਨਹੀਂ।
ਠੀਕ। ਧਾਰਾਂ ਨਾ ਮਾਰਿਓ ਭਾਜੀ, ਬਾਲਟੀ ਲੈ ਆਇਓ ਜੇ ਧਾਰਾਂ ਮਾਰਨੀਆਂ ਹੀ ਆ।
ਜੇ ਦੋਵੇਂ ਬੰਨੇ ਬਹਿ ਕੇ ਚੋ ਲਓ, ਜੇ ਲੱਤ ਚੁੱਕ ਜੂ, ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ।
ਏਦਾਂ ਚੋ ਲਓ।
ਠੀਕ ਹੈ, ਠੀਕ ਹੈ, ਲੈ ਜਾਓ ਅੰਦਰ, ਲੈ ਜਾਓ ਜੀ, ਲੈ ਜਾਓ। ਰੱਸੀ ਪਾਉਣ ਤੋਂ ਬਿਨਾਂ ਹੀ ਚਵਾਈ ਕਰਦੇ ਆ?
ਬਿਨਾਂ ਪੈਣਾ ਜੀ ਭਾਜੀ, ਦੋ ਜਣੇ ਚੋਨੇ ਆਪਾਂ ਉਧਰ ਤੇ ਬਹਿ ਕੇ।
ਠੀਕ ਹੈ ਜੀ, ਠੀਕ ਹੈ। ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਭਾਈ, ਕੋਈ ਨਹੀਂ।
ਠੀਕ ਹੈ ਜੀ।
ਬਾਕੀ ਲੇਵਾ ਲੂਵਾ ਚੰਗਾ ਸੋਹਣਾ, ਥਣ ਵੀ ਸੋਹਣੇ ਲੱਗੇ ਆ।
ਮੋਟੀ ਮੋਟੀ ਚਵਾਈ ਭਾਜੀ, ਬਹੁਤ ਮੋਟੀ।
ਠੀਕ ਆ ਜੀ।
ਹਾਂਜੀ, ਇਹ ਤਾਂ ਥਣ ਕੋਈ ਘੱਟ ਹੀ ਥੱਬਦਾ ਫਿਰਦਾ ਸੀ।
ਹਾਂਜੀ।
ਐ ਮੋਟਾ ਮੋਟਾ ਥਣ ਮੱਝਾਂ ਵਰਗਾ ਵੇਖੋ ਤਾਂ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਭਾਈ 65,000 ਜੀ ਇਹਦਾ।
ਦਓਗੇ ਕਿੰਨੇ ਕੁ ਦੀ?
62 ਦੀ ਦੇ ਦਾਂਗੇ ਭਾਈ।
ਛੋੜ ਹੋ ਜੂ ਮੌਕੇ ਤੇ?
ਹੋ ਜੂ ਭਾਈ ਮੌਕੇ ਤੇ। ਬਸ ਥੋੜੀ ਬਹੁਤ ਸੌ ਦੀ ਹੋਊਗੀ ਬਸ ਭਾਜੀ।
ਬਾਕੀ ਫੋਨ ਲਾ ਲੈ, 18 ਲੀਟਰ ਦੁੱਧ ਚੋ ਕੇ ਲੈ ਜੇ ਹਨਾ।
ਹਾਂ, 18 ਕਿਲੋ ਠੰਡਾ ਕਰਕੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਤੋਂ ਬਾਅਦ ਚਵਾਈ ਕਰ ਲੈ ਭਾਈ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਲਾਇਓ ਫੋਨ। ਤੇ ਦੂਜੇ ਨੰਬਰ ਵਾਲੀ ਜਰਸੀ ਆ ਗਈ ਹਨਾ, ਉਹਦੇ ਕੋਲ ਦੁੱਧ ਕਿੰਨਾ ਜੀ?
ਹਾਂਜੀ। ਇਹਦੇ ਕੋਲ ਭਾਜੀ 19 ਕਿਲੋ ਜੀ।
19 ਕਿਲੋ ਦੁੱਧ।
ਇਹਦੇ ਮਗਰ ਵੱਛੀ ਜੇ ਬੜੀ ਟੌਪ ਦੀ ਹੈ।
ਕੱਦ ਪੂਰਾ ਵੱਡਾ ਇਹਦਾ ਵੀ ਜੀ।
ਉਹ ਭਾਜੀ ਵੱਛੀ ਇਹਦੇ ਮਗਰ ਬੜੀ ਟੌਪ ਦੀ ਹੈ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਹੋ ਗਏ 26 27 ਦਿਨ ਹੋ ਗਏ ਨੇ।
26-27 ਦਿਨ ਹਨਾ।
ਹਾਂਜੀ
ਠੀਕ ਹੈ, ਤੋਰੋ ਇਹਨੂੰ, ਖੋਲ ਲਓ ਜੀ। ਆਹ ਵੱਛੀ ਹੈ ਮਗਰ, ਸਿੰਗ ਦਿਖਾ ਤੇ ਇਹਨੂੰ।
ਹਾਂਜੀ, ਸਿੰਘ ਦਿਖਾ ਤੇ ਭਾਜੀ।
ਠੀਕ ਹੈ ਜੀ, ਮਹੀਨਾ ਹੋ ਗਿਆ ਨਾ ਫੇਰ ਸੂਈ ਨੂੰ ਹਨਾ।
ਮਹੀਨਾ ਕੁ ਹੋ ਗਿਆ ਵਾ। ਘਰ ਰੱਖਣ ਦਾ ਇਰਾਦਾ ਸੀਗਾ, ਚਲੋ ਵੱਛੀ।
ਤੁਸੀਂ ਦਿਖਾਏ ਸਿੰਗ?
ਹਾਂਜੀ, ਮੈਂ ਆਪ ਤੋਂ ਆਇਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਵੱਡੇ ਕੱਦ ਦੀ ਮਾਲਕ ਆ, ਸੋਹਣੀ ਆ ਜੀ। ਆਹ ਵੇਖੋ ਜੀ, ਵੱਡੇ ਕੱਦ ਦੀ ਮਾਲਕ ਆ, 19 ਕਿਲੋ ਦੁੱਧ ਦੱਸਦਾ ਵੀਰ, ਸੋਹਣੀ ਆ ਜੀ ਪੂਰੀ। ਕਰੋ ਚੈੱਕ, ਵਜਨ ਵਜਨ ਚੰਗਾ ਜੀ। ਆ ਜਾਓ, ਮੋੜ ਲਿਆਓ ਜੀ। ਲੇਵਾ ਵੀ ਸੋਹਣਾ, ਥਣ ਵੀ ਚੰਗੇ ਲੱਗੇ ਆ ਜੀ। ਆਹ ਵੇਖੋ, ਕਰੋ ਚੈੱਕ। ਮਗਰ ਵੱਛੀ ਹੈ ਇਹਦੇ। ਇੱਥੇ ਬੰਦ ਹੋ ਰਹੀ, ਬੰਦ ਭਾਜੀ।
ਆ ਜਾ।
ਚੱਲ ਚੱਲ ਪੁੱਤ ਚੱਲ।
ਇਹ ਥੋੜਾ ਕੱਚਾ ਪੱਕਾ ਬਣਾ ਲਈ ਹੈ ਤਾਂ ਕਰਕੇ ਕੱਚੇ ਹੋਈ ਆ।
ਠੀਕ ਹੈ ਜੀ। ਥਣਾ ਥੁਣਾ ਦੀ ਬਾਤ ਘਾਟ ਨਹੀਂ ਹੈਗੀ।
ਨਹੀਂ ਭਾਜੀ, ਮੈਂ ਕਹਿੰਦਾ 1% ਵੀ ਨਹੀਂ ਇਹਦਾ।
ਠੀਕ ਹੈ। ਤੇ ਚਵਾਈ ਰੱਸੀ ਪਾ ਕਰਦੇ ਕਿ ਬਿਨਾਂ ਰੱਸੀ ਤੋਂ ਜੀ?
ਇਹਦੀ ਆਪਣੀ ਮਰਜ਼ੀ, ਪਾਉਣੀ ਪਾਉਣ ਤੇ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਈ 60,000 ਦੀ ਦਾ।
ਦਓਗੇ ਕਿੰਨੇ ਕੁ ਦੀ?
55 ਦੀ ਭਾਈ ਦੇ ਦਾਂਗੇ ਹਾਂ।
ਛੋੜ ਹੋ ਜੂ ਮੌਕੇ ਤੇ?
ਸੌ ਰੁਪਏ 1000 ਰੁਪਈਆ ਹੋਊ ਇੱਥੋਂ ਭਾਜੀ। ਬਾਕੀ ਦੁੱਧ ਵਾਲੀ ਹੈਗਾ।
ਠੀਕ ਹੈ ਜੀ। ਬਾਕੀ ਫੋਨ ਲਾ ਲੇ ਹਨਾ ਜੀ।
ਹਾਂਜੀ, ਵੇਖੋ ਲਿਆਓ ਭਾਈ ਕਿੰਨਾ।
ਜੀ, ਲੇਵਾ ਚੰਗਾ ਸੋਹਣਾ ਵਾ ਜੀ।
ਇਹ ਸ਼ਾਮ ਨੂੰ ਹੋਰ ਭਰ ਆਉਣਾ ਨੇ ਲੈ।
ਠੀਕ ਆ। ਤੇ ਹੁਣ ਝੋਟੀ ਦਿਖਾਈਏ ਹਨਾ।
ਹਾਂਜੀ।
ਤੇ ਕਿੱਦਾਂ ਇਹਦਾ ਬੱਚਾ ਮਰ ਗਿਆ ਹੈ?
ਇਹ ਭਾਈ ਸਵੇਰੇ ਕੱਟੀ ਮਰ ਗਈ ਹੈ ਜੀ ਰਾਤ।
ਕੱਟੀ ਮਰ ਗਈ ਹੈ ਜੀ। ਠੀਕ ਹੈ।
ਹਾਂਜੀ, ਬੜਾ ਘਾਟਾ ਪਿਆ ਜੀ ਚਲੋ।
ਤੇ ਭੂਸੀ ਬਣਾ ਲਓਗੇ ਹੁਣ? ਹੈ
ਉਹ ਸੀ ਬਣਾ ਲਾਂਗੇ, ਉਹ ਬੱਚਾ ਪਿਆ ਕੱਟੀ ਗਈ ਹੈ, 15 ਦਿਨ ਹੋ ਗਏ ਸੂਈ ਨੂੰ।
ਅੱਛਾ, 15 ਦਿਨ।
ਭਾਈ ਮੈਲਾ ਮਾਰਦੀ ਹੈ ਝੋਟੀ ਨੂੰ।
ਥਾਣ ਬੜਾ ਚੰਗਾ ਲੱਗਾ ਹਨਾ,
ਹਾਂ ਭਾਈ, ਬੜੀ ਮੋਟੀ ਚਵਾਈ, ਬੜੀ ਬੜੀ ਮੋਟੀ ਹੈ ਜੀ।
ਕੱਦ ਵੀ ਚੰਗਾ ਵੱਡਾ ਵਾ, ਸੋਹਣੀ ਸੁਨੱਖੀ ਹੈ ਜੀ।
ਹਾਂਜੀ, ਵਜਨ ਚ ਪੂਰੀ ਹੈ। ਅਜੇ ਸਵੇਰ ਦੇ ਪੱਠੇ ਪੁੱਠੇ ਨਹੀਂ ਚੁੱਕੇ, ਬੱਚੇ ਦਾ ਕਰੀ ਜਾਂਦੀ ਆ, ਇਹਦਾ ਹੱਥ ਵਰਗੀ ਲੱਗਦੀ ਤੇ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਈ ਇੱਕ 14 ਕਿਲੋ ਜੀ।
14 ਕਿਲੋ ਦੁੱਧ।
ਹਾਂਜੀ
ਠੀਕ ਆ, ਇਹਨੂੰ ਤੋਰ ਲਓ। ਹੁਣ ਇਸ ਟਾਈਮ ਤੇ 14 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ। ਸੂਈ ਨੂੰ 15 ਦਿਨ ਹੋ ਗਏ ਆ ਨਾ।
ਹਾਂਜੀ।
ਇੱਧਰ ਨੂੰ ਅੰਦਰੇ ਤੋਰ ਦੋ ਇਹਨੂੰ। ਕੱਦ ਕਾਠ ਪੂਰਾ ਵੱਡਾ ਜੀ। ਝੋਟੀ ਚੈੱਕ ਕਰੋ, ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ ਪਿੱਠ ਪੁੜਾ ਕਿੱਡਾ ਚੌੜਾ ਜੀ। ਕਰੋ ਚੈੱਕ। ਆ ਜਾਓ।
ਵੱਡੇ ਕੱਦ ਦੀ ਮਾਲਕ ਆ, ਥਣ ਥੁਣ ਚੰਗਾ ਸੋਹਣਾ ਲੱਗਾ ਜੀ, ਕੁਆਲਿਟੀ ਵੇਖੋ, ਬਾਕੀ ਨਸਲ ਵੀ ਚੰਗੀ ਆ। ਪਰਾਂ ਹੀ ਬੰਦ ਇਹਨੂੰ, ਬੂਰੀ ਦਿਖਾਉਨੇ ਹੁਣ ਦੋਹਰੇ। ਇੱਥੇ ਹੀ ਬੰਦ ਇਹਨੂੰ, ਇੱਧਰ ਹੀ।
ਬੱਚੇ ਦਾ ਆ ਦਿਖਾ ਲਓ, ਬੱਚਾ ਛੱਡ ਕੇ।
ਕੋਈ ਨਹੀਂ, ਬੂਛੀ ਬਣਾ ਦੇ ਹੁਣ, ਕਈ ਵਾਰ ਭੈਣ ਭਰਾ ਹਨਾ ਬੂਛੀ ਲੈ ਜਾਣਗੇ, ਸੌਖਾ ਹੋ ਜਾਂਦਾ ਕੰਮ।
ਹਾਂਜੀ।
ਠੀਕ ਹੈ, ਜਿੱਥੇ ਮਰਜ਼ੀ ਬੰਨ੍ਹ ਦੋ।
ਬਾਕੀ ਸਵੇਰੇ ਆਪਾਂ ਚੋਈ ਜੀ, ਇਦਾਂ ਮਿਲੀ।
ਠੀਕ ਆ।
ਬੱਚੇ ਨੂੰ ਡਾਕਟਰ ਚੱਕ ਲਈ ਮੈਂ।
ਅੱਛਾ, ਬੱਚੇ ਤੋਂ ਬਿਨਾਂ ਹੀ ਇਦਾਂ ਹੀ ਮਿਲ ਪਈ ਆ।
ਹਾਂਜੀ।
ਠੀਕ ਹੈ ਜੀ।
ਨਾ ਹੀ ਭਾੜਾ ਲਿਆ ਇਹਨੇ।
ਠੀਕ ਆ। ਥਣ ਬੜੇ ਚੰਗੇ ਲੱਗੇ ਹਨਾ?
ਹਾਂਜੀ, ਹਾਂਜੀ।
ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਭਾਜੀ, ਕੋਈ ਨਹੀਂ ਵਾਧ ਘਾਟ ਨਹੀਂ।
ਠੀਕ ਹੈ, ਤੇ ਮੁੱਲ ਇਹਦਾ ਕਿੰਨਾ ਕਰੋਗੇ ਜੀ?
ਮੁੱਲ ਤੇ ਭਾਜੀ ਆਪਣੀ ਬੜੀ ਮਹਿੰਗੀ ਆਈ ਜੀ, ਚਲੋ ਹੁਣ ਲੈਣ ਦੇਣ ਵਾਲਾ ਭਾਜੀ 1.40 ਜੀ।
1.40?
ਹਾਂਜੀ।
ਠੀਕ ਆ। ਤੇ ਛੋਟ ਕਰ ਦਿਓ ਥੋੜ੍ਹੀ ਬਹੁਤੀ।
ਛੋਟ ਭਾਈ ਥੋੜ੍ਹੀ ਬਹੁਤ ਹੋ ਗਈ, ਮਤਲਬ ਘਾਟਾ ਬੜਾ ਪੈਣਾ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਨਹੀਂ ਬੋਲਣਾ।
ਹਾਂਜੀ।
ਇਹੋ ਹੀ ਐਦਾਂ ਦੇ ਜਦੋਂ ਨੁਕਸਾਨ ਹੋ ਜਾਂਦੇ ਆ ਨਾ ਕਈ ਵਾਰ, ਇਹੋ ਹੀ ਮਾਰਦੇ ਆ ਵਪਾਰੀ ਨੂੰ, ਹਨਾ?
ਹਾਂਜੀ।
ਠੀਕ ਆ। ਤੇ ਬਾਕੀ ਚਲੋ ਕਿਸਮਤ ਜਿੰਨੀ।
ਬਾਕੀ ਭਾਈ ਕੋਈ ਇੱਥੇ ਆ ਕੇ ਨਿੰਦ ਨਹੀਂ ਸਕਦਾ, ਝੋਟੀ ਪੂਰੀ ਕੱਦ ਵਜਨ ਵਾਲੀ ਆ।
ਝੋਟੀ ਚੰਗੀ ਆ ਜੀ।
ਹਾਂਜੀ।
ਜੀ, ਜੀ, ਜੀ। ਬਾਕੀ ਜਿਹੜਾ ਮੁੱਲ ਕੀਤਾ ਤੁਸੀਂ, ਮੁੱਲ ਬਿਲਕੁਲ ਜਾਇਜ਼ ਕੀਤਾ। ਹੁਣ ਆਪਾਂ ਇਹ ਚੋਂ ਬੋਲਣਾ ਹੀ ਨਹੀਂ ਕੁਝ ਵੀ, ਜਿੰਨਾ ਕੁ ਤੁਸੀਂ ਮੁੱਲ ਕੀਤਾ ਹਨਾ।
ਹਾਂਜੀ, ਅੱਗੇ।
ਝੋਟੀ ਹੱਕ ਰੱਖਦੀ ਐ ਇੰਨੇ।
ਹਾਂਜੀ, ਵੇਖੋ ਲੇਵਾ ਕਿੰਨਾ ਜੀ।
ਨਹੀਂ, ਲੇਵਾ ਸੋਹਣਾ ਸੋਹਣਾ ਜੀ। 14 ਕਿਲੋ ਦੁੱਧ ਤਿਆਰ ਦੋਗੇ ਹਨਾ?
ਤਿਆਰ ਜੀ।
ਠੀਕ ਆ।
ਥੋੜ੍ਹਾ ਬਹੁਤ ਬੱਚੇ ਦਾ ਘਟਾ ਸਕਦੀ, ਕਹਿ ਨਹੀਂ ਸਕਦੇ ਆਪਾਂ।
ਹਾਂ, ਕਈ ਵਾਰ ਉੱਧਰ ਜਾਂਦਾ ਪਸ਼ੂ ਦੂਜੇ ਘਰ ਜਾ ਕੇ ਵੀ।
ਹਾਂਜੀ।
ਤੇ ਬੂਰੀ ਬੂਰੀ ਝੋਟੀ ਦਿਖਾਈਏ ਹੈ।
ਹਾਂਜੀ ਭਾਜੀ।
ਪਹਿਲਾਂ ਇਹਦੀ ਕੱਟੀ ਦਿਖਾਈਏ ਆਪਾਂ ਹਨਾ, ਫੇਰ ਇਹਨੂੰ ਦਿਖਾਵਾਂਗੇ ਝੋਟੀ ਨੂੰ।
ਹਾਂਜੀ।
ਆਹ ਕੱਟੀ ਵੇਖੋ ਜੀ, ਬੂਰੀ ਬੂਰੀ ਝੋਟੀ ਦੇ ਮਗਰ ਬੂਰੀ ਕੱਟੀ।
ਭਾਈ ਮਹੀਨੇ ਦੀ
ਬਹੁਤ ਘੱਟ ਮਿਲਦੀਆਂ ਇਹ ਤਾਂ।
ਘੱਟ ਇਦਾਂ ਦੀਆਂ।
ਹਨਾ, ਇੱਕ ਵਾਰੀ ਦੋ ਬੂਰੀਆਂ ਦੇਣੀਆਂ।
ਹਰਿਆਣੇ ਦੀ ਭਾਜੀ, ਇਹ ਮਤਲਬ ਕਿਹੜੇ ਡਾਇਮੰਡ ਕਿ ਗੋਲਡਨ ਸਾਹਨ ਦੀ ਹੈ।
ਠੀਕ ਹੈ ਜੀ।
ਡਿਟੇਲ ਦਿੱਤੀ ਹੈ ਨਾ, ਬਹੁਤ ਵਧੀਆ ਟੌਪ ਦਾ ਝੋਟਾ ਵਾ, ਆਪਣੀ ਵੀਡੀਓ ਹੈਗੀ ਉਹਦੀ।
ਠੀਕ ਹੈ ਜੀ। ਝੋਟੀ ਦਾ ਕੱਦ ਤੇ ਤੁਹਾਡੇ ਜਿੱਡਾ ਹੀ ਹੈ ਜੀ।
ਹਾਂਜੀ ਭਾਜੀ, ਪੂਰੀ ਹਾਥੀ ਵਰਗੀ ਹੈ।
ਹੈਂ?
ਵੇਖੋ ਪਿੱਛੋਂ।
ਪੂਰੇ ਵੱਡੇ ਕੱਦ ਦੀ ਮਾਲਕ ਆ।
ਹਾਂਜੀ ਭਾਜੀ।
ਤੇ ਦੁੱਧ ਭਾਜੀ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 13 ਕਿਲੋ ਜੀ।
13 ਕਿਲੋ।
ਹਾਂਜੀ, ਆਹ ਕੋਈ ਬਟਨਾਂ ਵਾਲਾ ਲੇਵਾ ਇਹਦਾ। ਮੈਂ ਕਿਹਾ ਚਵਾਈ ਇਹਦੀ ਬੜੀ ਬੜੀ ਮੋਟੀ ਹੈ ਜੀ ਭਾਈ।
ਠੀਕ, ਕੱਟ ਵਾਲਾ ਲੇਵਾ ਲੱਗਾ ਇਹਨੂੰ, ਥਣ ਬੜਾ ਸਪੈਸ਼ਲ ਲੱਗਾ, ਸੋਹਣਾ ਥਣ ਲੱਗਾ ਹਨਾ। ਠੀਕ, ਕੱਦ ਦੀ ਪੂਰੀ ਵੱਡੀ, ਸਿੰਗ ਦੀ ਕੁਆਲਿਟੀ ਬੜੀ ਚੰਗੀ ਆ। ਤੇ ਬਾਕੀ ਹੈ ਦੰਦਾਂ ਚ ਆ ਜੀ?
ਦੰਦਾਂ ਚਾਰ ਦੰਦ ਆ ਭਾਜੀ।
ਚਾਰ ਦੰਦ ਝੋਟੀ ਆ।
ਹਾਂਜੀ।
ਸੋਹਣੀ ਵੇਖੋ ਕਿੱਡੀ ਆ ਵੀ, ਆ ਵੇਖੋ ਕੁਆਲਿਟੀ ਹਰ ਪਾਸਿਓਂ ਨਜ਼ਰ ਆਉਂਦੀ ਹੈ ਜੀ, ਬਿਊਟੀ ਦੇ ਵਿੱਚ ਵੀ ਚੰਗੀ ਆ ਜੀ। ਠੀਕ ਆ।
ਹਾਂਜੀ, ਕੋਈ
ਠੰਡੀ ਸੀਲ ਬਿਲਕੁਲ। ਤਾਂ ਤੋਰੋ ਇੱਕ ਨਾ ਭਾਜੀ ਇਹਨੂੰ। ਕੱਦ ਕਾਠ ਵੇਖੋ ਕਿੱਡਾ ਵੱਡਾ ਇਹਦਾ ਕੱਦ, ਪੂਰਾ ਵੱਡਾ, ਵੱਡੇ ਕੱਦ ਦੀ ਮਾਲਕ ਆ। 13 ਕਿਲੋ ਦੁੱਧ ਜਿਹੜਾ ਹੁਣ ਹਾਜ਼ਰ ਦੱਸਦੇ ਆ। ਸੋਹਣੀ ਵੇਖੋ, ਮਗਰ ਵੀ ਕੱਟੀ ਤੇ ਆਪ ਵੀ ਕੱਟੀ ਆ ਜੀ।
ਆਹ ਵੇਖੋ ਜੀ, ਕੱਦ ਵੇਖੋ, ਪੂਰਾ ਵੱਡਾ ਕੱਦ, ਸੋਹਣੀ ਸੁਨੱਖੀ, ਠੰਡੀ ਧੀਰੀ, ਕੋਈ ਚੱਕਰ ਹੀ ਨਹੀਂ। ਵੇਖੋ ਜੀ, ਬਿਲਕੁਲ ਠੰਡੀ ਝੋਟੀ, ਸੋਹਣੀ ਵੇਖੋ। ਬਾਕੀ ਐ ਕਿ ਪਿੱਠ ਪੁੜਾ ਚੰਗਾ ਚੌੜਾ, ਸੋਹਣੀ ਆ, ਪਲੀ ਜੁੜੀ ਚੰਗੀ ਆ ਜੀ, ਮੰਜਾ ਡਹਿੰਦਾ ਉੱਤੇ। ਅਜੇ ਕੱਦ ਲੱਗਦਾ ਹੋਰ ਕਰ ਜੂ ਥੋੜਾ। ਜਿਹੜੇ ਹਨਾ ਚਾਰ ਦੰਦ ਦੱਸਦਾ ਵੀਰ। ਆ ਜਾ ਵੀਰ, ਮੋੜ ਲਾ। ਆਹ ਵੇਖੋ ਜੀ, ਕਰੋ ਚੈੱਕ। ਥਣ ਵੀ ਸੋਹਣੇ ਲੱਗੇ ਆ ਜੀ, ਥਣਾਂ ਦਾ ਗੈਪ ਵੀ ਚੰਗਾ। ਇੱਕ ਨਾ ਫੇਰ ਮੋੜ ਇਹਨੂੰ ਵੀਰ। ਕਿੱਲੇ ਦਾ ਸ਼ਿੰਗਾਰ ਆ ਜੀ।
ਹਾਂਜੀ ਭਾਜੀ।
ਜਾਣ ਦੇ ਵੀਰ, ਲੈ ਜਾ। ਝੋਟੀ ਦੇ ਥਣ ਬੜੇ ਸੋਹਣੇ ਆ, ਕੁਆਲਿਟੀ ਦੀ ਝੋਟੀ ਪੂਰੀ ਚੰਗੀ ਹੈ ਜੀ। ਲੇਵਾ ਵੇਖੋ ਜੀ, ਬਾਕੀ ਠੰਡੀ ਵੇਖੋ ਕਿੰਨੀ ਹੈ ਕਰਮਾਂ ਵਾਲੀ। ਕਰੋ ਚੈੱਕ। ਇੱਕ ਨਹੀਂ, ਦੋ ਦੇਣੀਆਂ ਵੀਰ ਨੇ।
ਹਾਂਜੀ ਭਾਜੀ। ਜੇ ਭਾਈ ਸਾਲ ਨੂੰ ਵੀ ਕੱਟੀ ਬਣ ਜਾਣੀ ਆ।
ਹਾਂਜੀ, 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 ਹਾਂਜੀ।
ਬਣ ਜਾਣੀ ਆ। ਤੇ ਜੇ ਕਹਿੰਦੇ ਭਾਜੀ ਕੱਟੀ ਦੇਣੀ ਆ, 15,000 ਦੀ ਮੈਂ ਕੱਟੀ ਰੱਖੂੰਗਾ ਜੀ।
ਕੱਟੀ ਵੱਖਰੀ ਰੱਖ ਲੋਗੇ?
15,000 ਦੀ ਕੱਟੀ ਰੱਖ ਲੂੰਗਾ ਜੀ।
ਠੀਕ, ਠੀਕ, ਠੀਕ ਹੈ।
ਸੌਦਾ ਹੋਏ, 15,000 ਦੀ ਕੱਟੀ ਰੱਖੂੰਗਾ ਜੀ।
ਠੀਕ ਆ। ਤੇ ਕਿੰਨਾ ਕਰਨਾ ਝੋਟੀ ਦਾ ਮੁੱਲ ਜੀ?
ਮੁੱਲ ਭਾਈ ਇਹਦਾ 1.90 ਜੀ।
ਤੇ ਦਓਗੇ, ਛੋੜ ਕਰੋਗੇ ਥੋੜੀ ਬਹੁਤੀ?
ਹਾਂਜੀ ਭਾਜੀ, ਖੁੱਲਾ ਹੋ ਜੂ ਮਾਣ ਤਾਣ।
ਖੁੱਲਾ ਮਾਣ ਤਾਣ ਹੋ ਜਾਊਗਾ। ਬਾਕੀ ਝੋਟੀ ਦਾ ਮੁੱਲ ਵੇਖਿਓ ਕਿ ਮੁੱਲ ਕਿੰਨਾ ਕੁ ਜਾਇਜ਼ ਕੀਤਾ ਝੋਟੀ ਦੇ ਹਿਸਾਬ ਨਾਲ, ਸੋਹਣੀ ਵੇਖੋ ਕਿੰਨੀ ਹੈ। ਤੇ ਬਾਕੀ ਇਹ ਕਿ ਮਾਣ ਤਾਣ ਮੌਕੇ ਥੋੜਾ ਬਹੁਤਾ ਕਰ ਦੋਗੇ, ਹੈਂ?
ਕਰ ਦਾਂਗੇ ਭਾਜੀ।
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਭਾਜੀ?
ਬਸ ਭਾਜੀ।
ਬਾਕੀ ਫੋਨ ਲਾਇਓ ਵੀਰ ਨੂੰ। ਥਣ ਇੱਕ ਵਾਰ ਨੇੜੇ ਤੇ ਵੇਖੋ, ਥਣ ਕਿੱਡਾ ਸਪੈਸ਼ਲ ਥਣ ਲੱਗਾ ਜੀ ਇਹਨੂੰ। ਝੋਟੀ ਦਾ ਥਣ ਦੀ ਕੁਆਲਿਟੀ ਵੇਖ ਲਓ, ਸਿੰਗ ਦੀ ਕੁਆਲਿਟੀ ਵੇਖ ਲਓ, ਮਗਰ ਇਹਦੇ ਬੱਚਾ ਕੱਟੀ ਵੇਖ ਲਓ, ਸੋਹਣੀ ਬੜੀ ਆ ਜੀ। ਬਾਕੀ ਇਹ ਆ ਕਿ ਆਹ ਦੋ ਪਸ਼ੂ ਇਧਰੋਂ ਦੋਵੇਂ ਵਹਿੜਾਂ, ਇਹ ਵੀ ਸੂਈਆਂ ਸਵਾਈਆਂ ਤਾਜ਼ੀਆਂ ਤੇ ਇੱਕ ਝੋਟੀ ਦਾ ਬੱਚਾ ਮਰ ਗਿਆ। ਬਾਕੀ ਲਾਇਓ ਵੀਰ ਨੂੰ ਫੋਨ, ਫੁੱਲ ਵੀਡੀਓ ਆ ਤੇ ਵੀਡੀਓ ਨੂੰ ਵੇਖ ਕੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ ਜੀ।